ਮਾਮਲਾ ਬੜਾ ਇੰਟਰਸਟਿੰਗ ਆ। ਰਾਹੋਂ ਰੋਡ ਤੇ ਕਲੋਨੀ ਆ ਇੱਕ, ਜੈਨ ਕਲੋਨੀ ਤੇ ਭਾਗਿਆ ਹੋਮ। ਇਹ ਬੰਦ ਕਲੋਨੀ ਆ। ਇਹਦੀ ਬੈਕ ਸਾਈਡ ਤੇ ਕਿਸੇ ਕਲੋਨਾਈਜ਼ਰ ਨੇ ਇੱਕ ਪ੍ਰਾਪਰਟੀ ਖਰੀਦੀ ਹੈ ਪੰਦਰਾਂ ਏਕੜ। ਉਹਨੂੰ ਸਿੱਧਾ ਰਾਹ ਕੋਈ ਨਹੀਂ ਲੱਗਦਾ ਸੀ। ਉਹਨੂੰ ਰਾਹ ਸਿੱਧਾ ਦੇਣ ਦੀ ਖਾਤਰ ਸਰਕਾਰ ਤੇ ਸਰਕਾਰ ਦੇ ਨੁਮਾਇੰਦਿਆਂ ਨੇ ਉਹਦੇ ਨਾਲ ਕੋਈ ਕਮਿਟਮੈਂਟ ਕਰ ਲਈ ਹੋਣੀ ਆ ਔਰ ਉਹ ਕਮਿਟਮੈਂਟ ਪੁਗਾਉਣ ਦੀ ਖਾਤਰ ਉਹਨਾਂ ਨੂੰ ਰਾਹ ਦੇ ਰਹੇ ਨੇ ਤਾਂ ਜੋ ਉਹਦਾ ਬੈਨੀਫਿਟ ਹੋਵੇ, ਉਹਦਾ- ਉਹਦਾ ਰੇਟ ਵਧੇ ਤੇ ਉਹਦੇ ਰੇਟ ਦੇ ਵਿੱਚੋਂ ਕੋਈ ਨਾ ਕੋਈ ਇਹਨਾਂ ਨੂੰ ਫਾਇਦਾ ਹੋਵੇ। ਹੋਰ ਕੋਈ ਗੱਲ ਨਹੀਂ। ਜਿਹੜੇ ਕੰਮ ਆ ਸਰਕਾਰ ਦੇ, ਜਿਹੜੇ ਸਰਕਾਰ ਦੇ ਨੁਮਾਇੰਦਿਆਂ ਤੇ ਡਿਊਟੀ ਆ, ਉਹ ਤਾਂ ਪੂਰੀ ਨਹੀਂ ਕਰ ਰਹੇ ਔਰ ਜਿਹੜਾ ਕੰਮ ਉਹਨਾਂ ਨਹੀਂ ਕਰਨਾ, ਧੱਕਾ ਲੋਕਾਂ ਦੇ ਨਾਲ, ਨਜਾਇਜ਼ ਪੈਸੇ ਇਕੱਠੇ ਕਰਨ ਵਾਲਾ, ਰੇਹੜੀਆਂ ਤੋਂ, ਫੜੀਆਂ ਤੋਂ, ਰਜਿਸਟਰੀਆਂ ਤੋਂ, ਪਲਾਟਾਂ ਦੇ ਕਬਜ਼ਿਆਂ ਤੋਂ ਤੇ ਐਦਾਂ ਦੇ ਕੰਮ ਕਰਕੇ ਆਪਣਾ ਘਰ, ਆਪਣੀ ਜੇਬਾਂ ਭਰਨ ਦੀ ਕੋਸ਼ਿਸ਼ ਕਰ ਰਹੇ ਆ। ਜੋ ਲੋਕਾਂ ਦੀ ਚੁਣੀ ਹੋਈ ਇਹ ਸਰਕਾਰ ਆ, ਲੋਕਾਂ ਨੇ ਸਹੇੜੀ ਆਪ। ਬੜੇ ਵੱਡੇ ਵਾਅਦੇ ਕੀਤੇ, ਬੜੀਆਂ ਵੱਡੀਆਂ ਗੱਲਾਂ ਕੀਤੀਆਂ, ਬੜੇ ਵੱਡੇ ਸਬਜ਼ ਬਾਗ ਦਿਖਾਏ ਲੋਕਾਂ ਨੂੰ ਤੇ ਅੱਜ ਉਹ ਲੋਕ ਪਛਤਾ ਰਹੇ ਨੇ, ਰੋ ਰਹੇ ਨੇ, ਪਿੱਟ ਰਹੇ ਨੇ ਵੀ ਕਿੱਥੋਂ ਇਹ ਬੰਦੇ ਲਿਆਂਦੇ ਜਿਨ੍ਹਾਂ ਦਾ ਸਿਰਫ ਏਮ ਪੈਸਾ। ਜਿਹੜੇ ਕਹਿੰਦੇ ਸੀ ਅਸੀਂ ਰੈਗੂਲੇਸ਼ਨ ਲੈ ਕੇ ਆਵਾਂਗੇ, ਅਸੀਂ ਕਰਪਸ਼ਨ ਨਹੀਂ ਕਰਦੇ, ਅਸੀਂ ਕਰਪਸ਼ਨ ਦੇ ਖਿਲਾਫ ਹਾਂ, ਜਿਨ੍ਹਾਂ ਨੇ ਡਰਾਮੇਬਾਜ਼ੀਆਂ ਵੀ ਕੀਤੀਆਂ, ਇੱਕ ਦੋ ਐਮਐਲਏ ਆਪਦੇ ਫੜ ਕੇ ਅੰਦਰ ਦਿੱਤੇ, ਮੁੜ ਕੇ ਜ਼ਮਾਨਤਾਂ ਹੋ ਗਈਆਂ, ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਅੱਗੇ ਹੋਈ ਨਹੀਂ ਹੋਈ। ਉਹ ਸਰਕਾਰ ਜਾਂ ਉਹ ਸਰਕਾਰ ਦੇ ਨੁਮਾਇੰਦੇ ਅੱਜ ਸਰੇਆਮ ਚਿੱਟੇ ਦਿਨ ਧੱਕੇ ਕਰ ਰਹੇ ਨੇ। ਔਰ ਜੇ ਆਪਾਂ ਮਾੜਾ ਜਿਹਾ ਨਾ ਵੀ ਕੋਈ ਦਿਮਾਗ ਰੱਖਦਾ, ਉਹ ਵੀ ਬੰਦਾ ਸੋਚੂਗਾ ਵੀ ਇਹ ਕਿਉਂ ਫਾਇਦਾ ਦਿੱਤਾ ਜਾ ਰਿਹਾ ਕਿਸੇ ਬੰਦੇ ਨੂੰ, ਕਿਸੇ ਕਲੋਨਾਈਜ਼ਰ ਨੂੰ ਕਿਉਂ ਫਾਇਦਾ ਦਿੱਤਾ ਜਾ ਰਿਹਾ? ਕਿਉਂਕਿ ਇਹਦੇ ਵਿੱਚ ਨਿੱਜੀ ਲਾਭ ਆ, ਆਪਣਾ ਲਾਭ ਆ। ਆਪਣਾ ਲਾਭ ਲੈਣ ਦੀ ਖਾਤਰ ਇੱਕ ਬੰਦੇ ਨੂੰ ਪੱਚੀ ਤੀਹ ਕਰੋੜ ਦਾ ਫਾਇਦਾ ਦਿੱਤਾ ਜਾ ਰਿਹਾ। ਜੇ ਪੱਚੀ ਤੀਹ ਕਰੋੜ ਦੇ ਵਿੱਚੋਂ ਕੁਝ ਹਿੱਸਾ ਹਿੱਸੇ ਪੱਤੀ ਹੋਣਗੇ, ਤੁਹਾਨੂੰ ਪਤਾ ਹੀ ਹੈ ਕਿੰਨੇ ਹੋ ਸਕਦੇ।
ਸਰ, ਇਹ ਜਿਹੜੀ ਗਲੀ ਬਣਾਈ ਜਾ ਰਹੀ ਹੈ, ਰੋਡ ਬਣਾਇਆ ਜਾ ਰਿਹਾ, ਪਹਿਲੇ ਪਾਸ ਸੀ ਇਧਰੋਂ, ਨਕਸ਼ੇ ਦੇ ਪਾਸ ਹੈ?
ਨਹੀਂ ਨਹੀਂ, ਇੱਧਰ ਇਹ ਰੋਡ ਹੈ ਹੀ ਨਹੀਂ।
ਰੋਡ ਨਹੀਂ ਹੈ।
ਰੋਡ ਨਹੀਂ ਹੈ, ਰੋਡ ਸਿਰਫ ਕੱਢਿਆ ਜਾ ਰਿਹਾ। ਇਹਨਾਂ ਨੇ ਕੀ ਕੀਤਾ? ਫਾਰਮੈਲਿਟੀ ਪੂਰੀ ਕਰ ਲਈ, ਮਹਿਕਮਾ ਨਰ ਲਾ ਲਿਆ। ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਡਿਊਟੀ ਆ, ਲੋਕ ਦੇਖੋ ਅੱਜ ਡੇਂਗੂ ਨਾਲ ਮਰ ਰਹੇ ਨੇ, ਗੰਦਾ ਪਾਣੀ ਪੀਣ ਲਈ ਮਜਬੂਰ ਨੇ, ਸੜਕਾਂ ਟੁੱਟੀਆਂ ਪਈਆਂ ਨੇ। ਹਾਂਜੀ, ਜੋ ਡਿਊਟੀ ਹੈ ਕਾਰਪੋਰੇਸ਼ਨ ਦੀ, ਉਹ ਤਾਂ ਕਰ ਨਹੀਂ ਹੋ ਪਾ ਰਹੀ। ਗੰਦਗੀ ਦੇ ਢੇਰ ਲੱਗੇ ਨੇ ਥਾਂ ਥਾਂ ਤੇ। ਤੇ ਜਿਹੜਾ ਕੰਮ ਕਾਰਪੋਰੇਸ਼ਨ ਦਾ ਨਹੀਂ, ਉਹ ਕਰ ਰਹੇ। ਇਹ ਕਾਰਪੋਰੇਸ਼ਨ ਦਾ ਕੰਮ ਥੋੜਾ ਵੀ ਕਿਸੇ ਪ੍ਰਾਪਰਟੀ ਡੀਲਰ ਨੂੰ ਬੈਨੀਫਿਟ ਦੇਣਾ, ਇਹ ਕਾਰਪੋਰੇਸ਼ਨ ਦਾ ਕੰਮ? ਇੱਕ ਪ੍ਰਾਪਰਟੀ ਡੀਲਰ ਨੂੰ ਬੈਨੀਫਿਟ ਦੇਣ ਦੀ ਖਾਤਰ ਇਹ ਸਾਰਾ ਐਡਾ ਵੱਡਾ ਤਾਮਝਾਮ ਰਚਿਆ ਗਿਆ ਆ। ਕਿੰਨੇ ਲੋਕ ਪਰੇਸ਼ਾਨ ਹੋ ਰਹੇ ਨੇ, ਜਾਮ ਲੱਗਿਆ, ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਇਹ ਵਿਚਾਰੇ ਕਾਰੋਬਾਰ ਛੱਡ ਕੇ ਬੈਠੇ ਨੇ। ਇਹ ਸਰਕਾਰ ਤੇ ਸਰਕਾਰ ਦੇ ਨੁਮਾਇੰਦਿਆਂ ਦੀ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਸਾਰੇ ਸਾਹਮਣੇ ਦੇਖ
ਸਰ, ਪਿੱਛੇ ਕੋਈ ਕੁਝ ਸਮਾਜ ਦੇ ਖੜੇ ਸੀਗੇ, ਜਿਹੜੇ ਲੋਕ ਇੱਥੇ ਨਿਊ ਭਰ ਰਹੇ ਨੇ, ਜਿਹੜੀ ਦੀਵਾਰ ਬਣਾਈ ਗਈ ਸੀ, ਉਹਨਾਂ ਨੂੰ ਵੀ ਧਮਕੀਆਂ ਮਾਰੀ ਜਾ ਰਹੀ ਹੈ, ਤੁਸੀਂ ਵਾਰ ਇਦਾਂ ਦੇ ਕੰਮ ਤੁਹਾਡੇ ਤੇ ਪਰਚੀ ਕਰਾ ਦਿੱਤੀ।
ਦੇਖੋ, ਇਹ ਤਾਂ ਬਹੁਤ ਕੁਝ ਕਰਨਗੇ। ਮੈਂ ਕਹਿੰਦਾ ਪਰਚੇ ਜਿਹੜਾ ਪੁਲਿਸ ਡਿਪਾਰਟਮੈਂਟ ਆ, ਜਿਨ੍ਹਾਂ ਨੇ ਸਵੇਰੇ ਇਲੀਗਲ ਕੰਮ ਕੀਤਾ, ਤੇ ਕਾਰਪੋਰੇਸ਼ਨ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਅਸੀਂ ਹੁਣ ਇਹਨਾਂ ਦਾ
ਲੋਕਾਂ ਦੇ ਥੋੜਾ ਪਰਚਾ, ਲੋਕ ਤਾਂ ਮਜਬੂਰ ਨੇ।
ਉਹ ਤਾਂ ਮਜਬੂਰੀ ਨੂੰ ਬੈਠੇ ਆ, ਉਹ ਕੋਈ ਖੁਸ਼ੀ ਨੂੰ ਥੋੜਾ ਬੈਠੇ ਕੰਮ ਛੱਡ ਕੇ, ਉਹ ਤਾਂ ਇੱਕ ਆਪਣੀ ਮਜਬੂਰੀ ਆ। ਹੁਣ ਜੇ ਨਹੀਂ ਉਹ- ਉਹ ਕੰਮ ਇਹ ਕਰਦੇ ਤੇ ਉਹਨਾਂ ਦੀ ਕਲੋਨੀ ਦਾ ਭਾਅ ਤਾਂ ਰਹਿ ਜਾਣਾ। ਜਿਹੜੀ ਪ੍ਰਾਪਰਟੀ ਆ ਇਹਨਾਂ ਦੀ, ਇਹਨਾਂ ਦੀ ਜ਼ਮੀਨ, ਇਹਨਾਂ ਦੇ ਪਲਾਟਾਂ ਦੀ ਕੀਮਤ ਘਟ ਜਾਣੀ ਆ ਔਰ ਨਾਲ ਦੀ ਨਾਲ ਇੱਥੇ ਇੰਨਾ ਮਾੜੇ ਅਨਸਰ ਇਸ ਕਲੋਨੀ ਦੇ ਵਿੱਚ ਆਉਣ ਲੱਗ ਜਾਣਗੇ ਜਿਨ੍ਹਾਂ ਨੂੰ ਕੋਈ ਰੋਕ ਹੀ ਨਹੀਂ ਸਕੂ।
ਸਰ, ਅਸੀਂ ਦਸ ਮਿੰਟ ਪਹਿਲੇ ਦੇਖੇ ਕਿ ਕੋਈ- ਕੋਈ ਨਸ਼ੇੜੀ ਆਏ, ਕਹਿੰਦੇ ਭਾਈ ਇਹ ਸਰੀਆ ਕੱਟ ਕੇ ਜੀ, ਲੋਕਾਂ ਵੱਲੋਂ ਰੋਕਿਆ ਗਿਆ, ਉਸ ਤੋਂ ਬਾਅਦ ਵਿਰੋਧ ਵੀ ਕੀਤਾ ਗਿਆ ਉੱਤੇ। ਤੇ
ਮੈਂ ਕਹਿੰਦਾ ਹੁਣ ਤਾਂ ਇੱਕ ਰਸਤਾ, ਫਿਰ ਇੰਨਾ ਕੁ ਰਸਤਾ ਹੋ ਜਾਣਾ ਵੀ ਪਤਾ ਨਹੀਂ ਕਿਹਦਾ ਕੀ ਚੱਕਿਆ ਜਾਣਾ ਬਾਹਰ, ਨਾ ਗੱਡੀ ਖੜ ਸਕੂਗੀ ਨਾ ਸਕੂਟਰ ਖੜ ਸਕਣਗੇ। ਚੋਰੀਆਂ, ਡਕੈਤੀਆਂ, ਲੁੱਟਾਂ ਖੋਹਾਂ ਵੱਧ ਜਾਣਗੀਆਂ ਇਸ ਇਲਾਕੇ 'ਚ, ਜਿਹੜਾ ਇਲਾਕਾ ਬੜਾ ਸਾਫ਼ ਸੁਥਰਾ ਸੀ।
ਸਰ, ਇਹ ਧਰਨੇ ਤੇ ਬੈਠੇ ਆ, ਅਗਰ ਇਹਨਾਂ ਦੀ ਕੀ ਸੁਣਵਾਈ ਕੀਤੀ ਜਾਊਗੀ?
ਸੁਣਵਾਈ ਇਹਨਾਂ ਦੀ ਏਕਤਾ ਦੇ ਵਿੱਚ ਆ। ਜੇ ਇਹ ਇਕੱਠੇ ਰਹਿਣਗੇ, ਲੜਾਈ ਲੜ ਲੈਣਗੇ ਤੇ ਫਤਿਹ ਹੋ ਜਾਊਗਾ, ਨਹੀਂ ਤਾਂ ਫਿਰ ਦੇਖੋ ਪਤਾ ਹੀ ਆ।
ਅਸੀਂ ਕਲੋਨੀ ਖਰੀਦੀ ਹੈ, ਸਾਨੂੰ ਕਲੋਨੀ ਤੋਂ ਬਾਹਰ ਪੰਜ ਹਜ਼ਾਰ ਰੁਪਇਆ ਜਗ੍ਹਾ ਮਿਲਦੀ ਸੀ, ਜਿਹੜੀ ਅਸੀਂ ਵੀਹ ਪੱਚੀ ਹਜ਼ਾਰ ਰੁਪਇਆ ਲੈ ਕੇ ਬੰਦ ਕਲੋਨੀ ਦੀ ਲਈ ਹੈ। ਅੱਜ ਇਹ ਰਸਤੇ ਇਹਨਾਂ ਨੇ ਸਾਰੇ ਖੋਲ੍ਹਤੇ, ਇੱਕ ਗੇਟ ਜੈਨ ਕਲੋਨੀ ਦਾ ਭੰਨਤਾ, ਇੱਕ ਗੇਟ ਭਾਗੇ ਹੋਮ ਦਾ ਘਰ ਤੋੜਤਾ। ਅੱਗੇ ਇਹਨਾਂ ਦੀਵਾਰ ਬਣੀ ਸੀ ਰਸਤਾ ਖੋਲਣ ਲਈ। ਇਹ ਐਮਐਲਏ ਭੋਲੇ ਦੀ ਸ਼ਰਾਰਤ ਹੈਗੀ ਹੈ, ਉਹਦਾ ਵਿੱਚ ਹਿੱਸਾ ਹੈਗਾ ਜਗ੍ਹਾ ਦਾ। ਉਹ ਸਾਰੀ ਜਗ੍ਹਾ ਇੱਥੋਂ ਰੋਡ ਕੱਢ ਕੇ ਚੰਡੀਗੜ੍ਹ ਕੱਢਣ ਲੱਗੇ ਆ। ਇਹਨਾਂ ਕੋਲ ਰਾਹੋਂ ਰੋਡ ਬਣਾਉਣ ਜੋਗੇ ਪੈਸੇ ਹੈ ਨਹੀਂ। ਕਦਮ ਕਦਮ ਤੇ ਗੋਡੇ ਗੋਡੇ ਉੱਪਰ ਪਾਣੀ ਭਰ ਜਾਂਦਾ ਰਾਹੋਂ ਰੋਡ ਤੇ। ਤੀਹ ਸਾਲ ਜਿਹਨਾਂ ਕੋਲ ਪੈਸੇ ਨਿਕਲੇ ਨਹੀਂ ਹੈਗੇ, ਇਹਨਾਂ ਕੋਲ ਇਹ ਰੋਡ ਬਣਾਉਣ ਲਈ ਬਿਆਸੀ ਟਿੱਪਰ ਖੜੇ ਆ। ਉਧਰੋਂ ਪਿੱਛੋਂ ਦੀ ਫਿਰ ਸ਼ਰਾਰਤ ਕਰ ਰਹੇ ਆ ਦੂਸਰੇ ਪਾਸੇ ਸਵਾਸੀ ਤੋਂ।
ਤੇ ਅੰਕਲ, ਜਿਹੜੇ ਟਿੱਪਰ ਖੜੇ ਇਹਨਾਂ ਦੇ ਮਾਲਿਕ ਨਾਲ ਗੱਲਬਾਤ ਕੀਤੀ ਤੁਹਾਨੂੰ ਕਿੰਨੇ ਭੇਜੇ ਸੀ?
ਭੇਜਿਆ ਸੀ, ਕਾਰਪੋਰੇਸ਼ਨ ਨੇ ਭੇਜਿਆ, ਐਮਐਲ ਭੋਲੇ ਨੇ ਭੇਜਿਆ, ਹੋਰ ਕਿਹਨੇ ਭੇਜਣਾ?
ਤੇ
ਭੋਲੇ ਦੀ ਵੀ ਪਿੱਛੇ ਜਗ੍ਹਾ ਹੈਗੀ, ਉਹ ਰਸਤਾ ਲੈਣਾ ਚਾਹੁੰਦਾ ਸਾਨੂੰ ਜੀ।
ਅੱਛਾ, ਜ਼ਬਰਦਸਤੀ ਰਸਤਾ ਕੱਟ ਰਿਹਾ?
ਜ਼ਬਰਦਸਤੀ ਰਸਤਾ, ਸਾਡਾ ਸਟੇ ਲਿਆ ਹੋਇਆ ਜੀ। ਅਸੀਂ ਸਟੇ ਦਿਖਾਤਾ, ਫਿਰ ਆ ਭੱਜਣ ਲੱਗੇ ਸੀ ਅਸੀਂ ਅੱਗੇ, ਫਿਰ ਸਕੂਟਰ ਲਾ ਕੇ ਗੱਡੀਆਂ ਰੋਕੀਆਂ ਸਾਰੀਆਂ।
ਅੱਛਾ, ਸਾਰੀ ਗੱਡੀ ਤੁਸੀਂ ਰੋਕੀ? ਇੱਥੇ ਪ੍ਰਸ਼ਾਸਨ ਖੜੇ, ਪ੍ਰਸ਼ਾਸਨ ਨਾਲ ਕੋਈ ਗੱਲਬਾਤ?
ਰੋਕਤੀ ਹੈ ਜੀ। ਨਹੀਂ, ਕਲੋਨੀ ਸਾਰੀਆਂ ਨੇ ਰੋਕੀਆਂ ਜੀ, ਮੈਂ ਇਕੱਲੇ ਨੇ ਨਹੀਂ ਰੋਕੀ।
ਸਾਰੇ ਦੀ ਗੱਲ ਕਰਦਾ ਵੀ ਇੱਥੇ ਪ੍ਰਸ਼ਾਸਨ ਖੜਿਆ, ਉਹਨਾਂ ਨਾਲ ਗੱਲਬਾਤ ਕੀਤੀ ਕੋਈ?
ਪ੍ਰਸ਼ਾਸਨ ਗੱਲ ਹੀ ਨਹੀਂ ਸੁਣਦਾ, ਪ੍ਰਸ਼ਾਸਨ ਗੱਲ ਹੀ ਨਹੀਂ ਸੁਣਦਾ, ਆਇਆ ਹੀ ਕੋਈ ਨਹੀਂ। ਛੇ ਫੋਨ ਕਰਤੇ ਭੋਲੇ ਨੂੰ, ਭੋਲਾ ਨਹੀਂ ਪਹੁੰਚਿਆ।
ਅੱਛਾ, ਕੋਈ ਫੋਨ ਪਿਕ ਕੀਤਾ ਗਿਆ ਉਹਨਾਂ ਵੱਲੋਂ?
ਫੋਨ ਬੁੱਕ ਮੈਂ ਕੀਤਾ ਜੀ।
ਫੋਨ ਉਠਾਇਆ ਗਿਆ ਉਹਨਾਂ ਵੱਲੋਂ?
ਹਾਂਜੀ, ਉਠਾਇਆ ਗਿਆ ਜੀ।
ਕੀ ਆਸ਼ਵਾਸਨ ਦਿੱਤਾ ਗਿਆ?
ਉਹ ਕਹਿੰਦੇ ਜੀ ਮੈਂ ਆ ਰਿਹਾ ਜੀ, ਆ ਰਿਹਾ ਜੀ। ਸ਼ਰਮਾ ਤਕਸੀਮਾ ਕਰੀ ਜਾਂਦਾ, ਕੰਮ ਕੋਈ ਨਹੀਂ ਕਰਦਾ। ਜਦ
ਕਿੰਨੇ ਆ ਕਿੰਨੇ ਸਮਾਂ ਕੋਲ ਕੀਤੀ ਗਈ ਤੁਹਾਡੇ ਵੱਲੋਂ?
ਸਾਢੇ ਸੱਤ ਵਜੇ ਕੀਤੀ ਗਈ ਹੈ ਜੀ।
ਸਮਾਂ ਦੋ ਦਸ ਤੋਂ ਗਿਆਰਾਂ ਹੋ ਗਿਆ, ਅਜੇ ਤੱਕ ਪਹੁੰਚੇ ਨਹੀਂ।
ਕੋਈ ਨਹੀਂ ਪਹੁੰਚਿਆ ਜੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੇ ਗੇਟ ਬਣਾ ਦੇਣ, ਦੀਵਾਰ ਬਣਾ ਦੇਣ, ਗੱਡੀਆਂ ਕੱਢ ਕੇ ਲੈ ਜਾਂਦੀ ਤੇ ਇੱਥੇ ਬੈਠੇ ਰੋਟੀ ਚਾਹ ਪਾਣੀ ਸਭ ਇੱਥੇ ਹੀ ਚੱਲੇਗਾ।
ਅਗਰ ਤੁਹਾਡੇ ਹੱਲ ਨਹੀਂ ਹੋਏ, ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਸਾਡਾ ਸਟੈਪ ਅਸੀਂ ਬੈਠੇ ਨਹੀਂ, ਫਿਰ ਰੋਡ ਨਹੀਂ ਖੁੱਲਣਗੇ।
ਪੱਕੇ ਰੋਡ ਜਾਮ ਕਰ ਦਿੱਤਾ ਜਾਵੇ।
ਮੈਂ ਕਿਹਾ ਹੁਣੇ ਟੈਂਟ ਵੀ ਆ ਜਾਏਗਾ, ਸਭ ਕੁਝ ਲੱਗ ਜਾਏਗਾ। ਗੱਡੀਆਂ ਖੜੀਆਂ ਇਹਨਾਂ ਦੀਆਂ, ਜਦੋਂ ਸਾਡੀਆਂ ਗੇਟ ਬਣਾ ਦੇਣਗੇ ਅਸੀਂ ਗੱਡੀਆਂ ਕੱਢ ਦਿਆਂਗੇ।
ਸਾਡੀ ਹੈਗੀ ਜੈਨ ਕਲੋਨੀ, ਭਾਗਿਆ ਹੋਮ, ਸਵਾਸਤਿਕ ਇਨਕਲੇਵ। ਪਹਿਲਾਂ ਤਾਂ ਇਹਨਾਂ ਨੇ ਬੰਦ ਕਰਕੇ ਕਲੋਨੀਆਂ ਸਾਨੂੰ ਕੱਟ ਦਿੱਤੀਆਂ ਤੇ ਵੇਚ ਦਿੱਤੀਆਂ ਉਦੋਂ ਪੱਚੀ ਪੱਚੀ ਹਜ਼ਾਰ ਰੁਪਇਆ। ਜੇ ਇਹਦੇ ਬੈਕ ਸਾਈਡ ਬੰਦ ਤੋਂ ਪਿੱਛੇ ਚੱਲ ਜੀਏ, ਇਹੀ ਕਲੋਨੀ ਦਾ ਭਾਅ ਪਿੱਛੇ ਪੰਦਰਾਂ ਹਜ਼ਾਰ ਆ, ਬਾਰਾਂ ਹਜ਼ਾਰ ਆ, ਅੱਠ ਹਜ਼ਾਰ ਆ, ਪੰਜ ਹਜ਼ਾਰ ਆ, ਚਾਰ ਹਜ਼ਾਰ ਆ, ਤਿੰਨ ਹਜ਼ਾਰ ਆ, ਉਹ ਬੈਕ ਸਾਈਡ ਦੇ ਨੇ।
ਪੰਜ ਹਜ਼ਾਰ ਆ।
ਇਹ ਸਿਰਫ ਬੰਦ ਕਰਕੇ ਪੱਚੀ ਹਜ਼ਾਰ ਨੂੰ ਤਾਂ ਇਹਨਾਂ ਨੇ ਵੇਚ ਲਈ ਕਿ ਇਹ ਬੰਦ ਹੈ। ਜਿੰਨੇ ਵੀ ਇੱਥੇ ਇਸ ਏਰੀਏ ਦੇ ਰਹਿਣ ਵਸਨੀਕ ਨੇ ਚੰਗੇ, ਜੋ ਕੋਈ ਦੁਕਾਨਦਾਰ ਹੈ, ਕੋਈ ਬਿਜ਼ਨਸਮੈਨ ਹੈ, ਕੋਈ ਫੈਕਟਰੀ ਵਾਲਾ ਆ, ਉਹਨਾਂ ਸਾਰਿਆਂ ਦਾ ਜਿਹੜਾ ਆ ਉਹ ਇਸ ਏਰੀਏ ਨੂੰ ਨੇੜਤਾ ਕਰਕੇ ਉਹਨਾਂ ਨੇ ਇੱਥੇ ਰਿਹਾਇਸ਼ਾਂ ਬਣਾ ਲਈਆਂ ਨੇ। ਹੁਣ ਹਰ ਬੰਦੇ ਨੇ ਕਰੋੜ, ਸਵਾ ਕਰੋੜ, ਡੇਢ ਕਰੋੜ ਲਾਇਆ ਹੋਇਆ। ਉਹ ਹੁਣ ਉਹ ਜਾਊਗਾ ਕਿੱਥੇ ਜੇ ਇੱਥੇ ਸਨੈਚਿੰਗਾਂ ਵੱਧ ਜਾਣਗੀਆਂ, ਚੋਰੀ ਚਕਾਰੀ ਵਾਧੂ? ਅੱਜ ਤਾਂ ਇੱਕ ਗੇਟਡ ਕਲੋਨੀ ਹੈ ਕੱਲ।
ਸਰ, ਮੇਰੇ ਕਹਿਣ ਦਾ ਮਤਲਬ ਹੈ, ਜਿਹੜਾ ਗੇਟ ਤੋੜਿਆ ਗਿਆ ਤੁਹਾਡੀ ਕਲੋਨੀ ਨੂੰ ਤਾਂ ਰਸਤਾ ਕੱਢ ਰਹੇ ਸੀ, ਜਿਹੜੀ ਪਿਛਲੀ ਕਲੋ- ਪਿਛਲੀ ਕਲੋਨੀ ਨੂੰ ਸਿਕਿਉਰ ਕੀਤਾ ਜਾ ਰਿਹਾ।
ਸਰ, ਉਹਦਾ ਨਾਂ ਕੀ ਹੈ ਯਾਰ? ਸਰ, ਇਹ ਕੋਈ ਪਿੱਛੇ ਕਲੋਨੀ ਕੱਟੀ ਜੀ, ਸਾਨੂੰ ਉਹਦਾ ਨਹੀਂ ਪਤਾ ਕਿੰਨੇ ਕੱਟੀ, ਕੀ ਹੋਇਆ ਕੀ ਨਹੀਂ, ਲੇਕਿਨ ਉਹ ਕਲੋਨੀ ਅੱਜ ਦਾ ਭਾਅ ਉਹਦਾ ਦਸ ਤੋਂ ਪੰਦਰਾਂ ਹਜ਼ਾਰ ਹੋਊਗਾ ਤੇ ਜੇ ਇੱਧਰ ਦੀ ਰੋਡ ਦੇ ਰਾਹ ਨਿਕਲਦਾ ਤੇ ਇਹੀ ਉਹਨਾਂ ਦਾ ਤੀਹ ਹਜ਼ਾਰ ਰੁਪਏ ਗਜ ਜਗ੍ਹਾ ਹੋ ਜਾਣੀ ਹੈ।
ਪਿਛਲੀ ਕਲੋਨੀ ਦਾ ਰੇਟ ਵਧਾਉਣ ਵਾਸਤੇ ਸਿਕਿਉਰ ਕੀਤਾ ਜਾ ਰਿਹਾ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਤੁਹਾਡੀ ਗੱਲਬਾਤ ਹੋਈ ਫਿਰ?
ਪ੍ਰਸ਼ਾਸਨ ਪਹੁੰਚਿਆ ਜੀ, ਲੇਕਿਨ ਸਾਡੀ ਗੱਲ
ਦਬਕਾ ਮਾਰ ਕੇ ਚਲੇ ਗਏ।
ਦਬਕਾ ਮਾਰ ਕੇ ਧਮਕੀ।
ਕੋਈ ਸੁਣ ਕੇ ਨਹੀਂ, ਉਲਟਾ ਇਹਨਾਂ ਨੇ ਧਮਕੀ ਦੇ ਦਿੱਤੀ ਵੀ ਹੁਣ ਤੁਸੀਂ ਆਪਣਾ ਸੋਚ ਲਓ, ਜੇ ਇੱਥੇ ਨਹੀਂ ਹੋਊਗਾ, ਸਾਡੇ ਪੰਜ ਸੌ ਬੰਦੇ ਦੇ ਜਿੰਨੇ ਪੰਜ ਸੌ ਦੇ ਪੰਜ ਸੌ ਨਾਲ ਖੜੇ ਆ, ਸਾਰਿਆਂ ਦੇ ਪਰਚੇ ਦੇ ਦੇਣ, ਫਿਰ ਇਹੀ ਹੋਊਗਾ ਜੀ।
ਕੀ ਮੰਗ ਕੀ ਕਰਦੇ?
ਸਾਡੀ ਮੰਗ ਤਾਂ ਇਹੀ ਹੈ ਜੀ ਵੀ ਜਿੱਦਾਂ ਇਹਨਾਂ ਨੇ ਤੋੜਿਆ, ਜੇ ਤਾਂ ਜੇ ਤਾਂ ਐਜ਼ ਪਰ ਨੋਰਮਸ ਕੰਡੀਸ਼ਨਸ ਸਰਕਾਰ ਸਾਨੂੰ ਕੋਈ ਆਰਡਰ ਦਿਖਾ ਦੇਵੇ, ਅਸੀਂ ਚੁੱਪ ਕਰਕੇ ਆਪਣੇ ਘਰਾਂ 'ਚ ਬਹਿ ਜਾਂਦੇ।
ਜਿੱਦਾਂ ਸਾਡਾ ਗੇਟ ਸੀਗਾ ਉਹ ਬਣਾ ਦਿੱਤਾ ਜਾਵੇ।
ਗਲਤੀ ਸਾਡੀ, ਅਸੀਂ ਆਪਦੀ ਮੰਨ ਲਾਂਗੇ।
ਕਿਹੜੀ ਕਲੋਨੀ ਹੈ, ਕਿਹੜਾ ਰੋਡ ਹੈ?
ਜੈਨ ਕਲੋਨੀ, ਰਾਹੋਂ ਰੋਡ, ਲੁਧਿਆਣਾ ਜੀ, ਭਾਗਿਆ ਹੋਮ, ਸਵਾਸਤਿਕ ਇਨਕਲੇਵ, ਇਹ ਤਿੰਨ ਕਲੋਨੀਆਂ ਪੈਂਦੀਆਂ ਜੀ ਅੰਦਰ।
ਨਗਰ ਨਿਗਮ ਦੇ ਅਧਿਕਾਰੀ ਵੀ ਪਹੁੰਚੇ ਹੋਣੇ ਸਵੇਰੇ, ਉਹਨਾਂ ਨਾਲ ਵੀ ਗੱਲਬਾਤ?
ਨਗਰ ਨਿਗਮ ਦੇ ਸਵੇਰੇ ਤੋੜ ਕੇ ਜੀ, ਸਵੇਰੇ ਛੇ ਵਜੇ ਆਏ ਨੇ, ਤੋੜ ਕੇ ਚਲੇ ਗਏ ਨੇ ਜੀ।
ਸਵੇਰੇ ਛੇ ਵਜੇ ਆਏ ਨੇ, ਕਿਸੇ ਨੂੰ ਪਤਾ ਨਹੀਂ, ਸੁੱਤੇ ਪਏ ਤੇ ਕੰਮ ਕਰਤਾ।
ਅੱਠ ਵਜੇ ਪੁਲਿਸ ਆਈ, ਕਹਿੰਦੀ ਜੀ ਇੱਥੇ ਅੱਲਾ ਲਾ ਲਾ ਨਾ ਹੋਵੇ। ਉਸ ਤੋਂ ਬਾਅਦ ਜੀ ਆਹ ਖੜੇ ਨੇ ਵਿੱਚ ਹੀ, ਇੱਥੇ ਘੱਟੋ ਘੱਟ ਨਹੀਂ ਪੰਜਾਹ ਟਿੱਪਰ ਰੇਤੇ ਦਾ ਖੜਾ
ਜੇ ਤੁਹਾ-
ਪਰ ਇੱਧਰ ਖੜਾ, ਅੰਦਰ ਕਲੋਨੀ 'ਚ ਵੀ ਖੜਾ, ਕਲੋਨੀ ਦੇ ਵਿੱਚ ਵੀ ਖੜਾ ਹੋਇਆ।
ਹੋਣਾ ਅੰਦਰ ਕਲੋਨੀ 'ਚ ਜੇਸੀਬੀ ਆਉਂਦਾ, ਅਸੀਂ ਅੰਦਰ ਹੀ ਰੋਕ ਦਿੱਤੇ ਨਾ।
ਤੁਹਾਡਾ ਹੱਲ ਨਹੀਂ ਹੁੰਦਾ, ਇਸ ਤਰੀਕੇ ਨਾਲ ਧਰਨਾ ਜਾਰੀ ਰਹੇ?
ਸਰ, ਬਿਲਕੁਲ ਰਹੇਗਾ ਜੀ। ਇੱਥੇ ਨਹੀਂ, ਅੱਜ ਅਸੀਂ ਇੱਥੇ ਬੈਠੇ ਆ, ਕੱਲ ਨੂੰ ਅਸੀਂ ਦਿੱਲੀ ਰੋਡ ਤੇ ਚੱਲ ਜਾਂਗੇ।
ਇੱਥੇ ਹੀ ਰਹੇਗਾ। ਕੱਲ ਨੂੰ ਹਾਈਵੇ ਤੇ ਬਹਿ ਜਾਂਗੇ।
ਸਾਨੂੰ ਤਾਂ ਆਪਣੇ ਮਜਬੂਰ ਜਿਹੜਾ ਇੱਕ ਪੱਚੀ ਹਜ਼ਾਰ ਰੁਪਏ ਗਜ ਵਾਲੀ ਜਗ੍ਹਾ, ਤੁਸੀਂ ਇੱਕ ਆਮ ਇਨਸਾਨ ਕੋਈ ਵੀ ਲਾ ਲਓ, ਇੱਕੋ ਪੱਚੀ ਹਜ਼ਾਰ ਰੁਪਏ ਗਜ ਜਗ੍ਹਾ ਲੈ ਰਿਹਾ, ਉਹਦੀ ਅੱਠ ਹਜ਼ਾਰ ਰੁਪਏ ਹੋਰ ਹੀ ਦੁਬਾਰਾ ਸਨੈਚਿੰਗ ਸੇਫਟੀ ਵਾਈਜ਼।
ਸੇਫਟੀ ਵਾਸਤੇ ਹੀ ਲੈਂਦਾ ਬੰਦਾ ਕਲੋਨੀਆਂ ਦੇ ਵਿੱਚ ਘਰੇ, ਵੀ ਸਨੈਚਿੰਗ ਨਾ ਹੋਵੇ।
ਸਿਰਫ ਇੱਕ ਬੰਦ ਕਲੋਨੀ 'ਚ ਬੰਦਾ ਤਾਂ ਰਹਿੰਦਾ ਵੀ ਜਿੰਨੇ ਪਰਿਵਾਰ ਨੇ ਸਾਰੇ ਸੇਫ ਨੇ। ਹੁਣ ਇੱਥੇ ਤਾਂ ਕਲੋਨੀਆਂ 'ਚ, ਹਜੇ ਤਾਂ ਗੇਟਡ ਕਲੋਨੀ 'ਚ ਕਦੇ ਕਦਾਈ ਸਾਡੇ ਚੋਰੀ ਹੋ ਜਾਂਦੀ ਆ, ਤੇ ਜਿੱਦਣ ਇਹ ਖੁੱਲ ਗਈ ਉਸ ਦਿਨ ਕੀ ਬਣੂਗਾ?
ਉਸ ਦਿਨ ਤਾਂ ਸ਼ਰੇਆਮ।
ਮੇਰਾ ਨਾਮ ਸੀਮਾ ਹੈ। ਅਸੀਂ ਜੈਨ ਕਲੋਨੀ 'ਚ ਰਹਿੰਦੇ ਹਾਂ। ਸਾਨੂੰ ਨਹੀਂ ਪਤਾ ਸੀ ਵੀ ਇਹ ਕੀ ਹੋ ਰਿਹਾ ਔਰ ਕਿੰਨੇ ਕਰਵਾਇਆ ਹੈਗਾ। ਜਦੋਂ ਅਸੀਂ ਸਵੇਰੇ ਉੱਠੇ ਹਾਂ ਤੇ ਪਹਿਲੇ ਜੈਨ ਕਲੋਨੀ ਦਾ ਗੇਟ ਤੋੜਿਆ ਗਿਆ ਹੈ, ਫਿਰ ਭਾਗਿਆ ਓਮ ਦਾ, ਫਿਰ ਅੱਗੇ ਰਸਤਾ ਕੱਟ ਦਿੱਤਾ ਗਿਆ ਹੈ। ਪਰ ਆਹ ਚੀਜ਼ ਗਲਤ ਹੈ, ਬਹੁਤ ਜ਼ਿਆਦਾ ਧੱਕਾ ਹੋਇਆ, ਬਹੁਤ ਗਲਤ ਹੋਇਆ ਸਾਰੇ ਨਾਲ, ਕਿਉਂਕਿ ਅਸੀਂ ਇੱਕ ਸੇਫ ਕਲੋਨੀ ਦੇ ਵਿੱਚ ਰਹਿ ਰਹੇ ਸੀਗੇ।
ਸੇਫ ਕਲੋਨੀ 'ਚ ਰਹਿ ਰਹੇ ਸੀ, ਪਰ ਹੁਣ ਸੇਫ ਨਹੀਂ ਰਹੀ ਹੈਗੀ ਸਾਡੀ ਕਲੋਨੀ 'ਚ, ਤੇ ਇਹਨੂੰ ਸਾਨੂੰ ਸੁਰੱਖਿਆ ਦਿੱਤੀ ਜਾਵੇ ਇਸ ਚੀਜ਼ ਬਾਰੇ, ਬਸ ਸਾਡੀ ਆਹੀ ਮੰਗ ਹੈਗੀ ਹੈ।
ਠੀਕ ਹੈ ਆਂਟੀ, ਕੋਈ ਤੁਹਾਨੂੰ ਨੋਟਿਸ ਵਗੈਰਾ ਆਇਆ ਸੀ ਜੋ ਇਹ ਕੰਮ?
ਨਹੀਂ ਜੀ, ਕੋਈ ਨੋਟਿਸ ਨਹੀਂ ਸਾਨੂੰ ਆਇਆ, ਕਿਸੇ ਨੂੰ ਵੀ ਨਹੀਂ ਆਇਆ ਜੀ, ਕਿਸੇ ਨੂੰ ਨਹੀਂ ਪਤਾ ਕੀ ਹੋਇਆ।
ਕੀ ਲੱਗਦਾ ਕੀ ਲੱਗਦਾ ਇਸ ਤਰੀਕੇ ਇੰਨੇ ਟਿੱਪਰ ਕਿੱਥੋਂ ਆ ਗਏ ਜਿਸ ਤਰੀਕੇ ਕੰਮ?
ਕੁਛ ਨਹੀਂ ਪਤਾ ਜੀ, ਚੋਰਾਂ ਵਾਂਗ ਆਏ ਸੀ ਜੀ। ਕੁਛ ਨਹੀਂ ਪਤਾ ਜੀ ਕੀ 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 ਕੀਤਾ ਤੇ ਕੀ ਨਹੀਂ ਕੀਤਾ ਇਹਨਾਂ ਨੇ ਜੀ।
ਆਂਟੀ, ਆਪਾਂ ਇੱਥੇ ਬੈਠੇ ਰਾਹੋਂ ਰੋਡ ਦੀ ਗੱਲ ਕਰੀਏ, ਇੰਨੇ ਸਾਲ ਤੋਂ ਬਣੀ ਨਹੀਂ ਸੁਣਾਈ, ਨਵੀਂ ਸੜਕ ਇੰਨੀ ਸਿੱਧੀ ਬਣਾ ਰਹੇ ਨੇ, ਕਿਤੇ ਵੀ ਤੁਸੀਂ ਵੀ ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ?
ਨਹੀਂ ਜੀ, ਕੋਈ ਐਮਐਲਏ ਦੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਕੁਛ ਨਹੀਂ ਹੋਇਆ ਜੀ, ਸਾਨੂੰ ਇਸ ਬਾਰੇ ਕੁਛ ਨਹੀਂ ਪਤਾ।
ਇਹ ਧਰਨਾ ਕ- ਇਹ ਇਹ ਧਰਨਾ ਇਹ ਧਰਨਾ ਕਦੋਂ ਤੱਕ ਜਾਰੀ ਰਹੂਗਾ?
ਤਾਂ ਬਹੁਤ ਵੱਡੀ ਗਲਤੀ ਕੀਤੀ ਹੋਈ ਹੈ ਭੋਲੇ ਨੂੰ ਵੋਟ ਪਾ ਕੇ। ਐਮਐਲਏ ਵੀ ਮਿਲੇ ਹੀ ਹੋਇਆ ਉਹਨਾਂ ਨਾਲ।
ਇਹ ਧਰਨਾ ਕਦੋਂ ਤੱਕ ਜਾਰੀ ਰਹੂਗਾ?
ਇਹ ਧਰਨਾ ਜਦ ਤੱਕ ਸਾਡੀ ਕੋਸ਼ਿਸ਼ ਪੂਰੀ ਰਹੂਗੀ, ਜਦ ਤੱਕ ਸਾਡੇ ਗੇਟ ਕੂਟ ਨਹੀਂ ਬੰਦੇ ਨਾ ਉਹ ਅਸੀਂ ਰਸਤਾ ਕੱਢਣ ਦੇਣਾ ਹੈ, ਉਦੋਂ ਤੱਕ ਸਾਡਾ ਇਹ ਜਾਰੀ ਰਹੂਗਾ ਜੀ। ਹੋ ਸਕਦਾ ਦੋ ਦਿਨ ਹੋਣ ਚਾਹੇ ਤਿੰਨ ਦਿਨ ਹੋਣ ਜੀ।
ਜਬ ਤੱਕ ਯਾਨੀ ਇਹ ਰਸਤਾ ਬੰਦ ਹੋ।
ਹਾਂਜੀ, ਜਦ ਤੱਕ ਸਾਡੀ ਕਲੋਨੀ ਦਾ ਗੇਟ ਨਹੀਂ ਬੰਦਾ ਤੇ ਪਿੱਛੋਂ ਬੰਦ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇੱਥੇ ਹੀ ਬੈਠੇ ਹਾਂ ਜੀ।
ਠੀਕ ਹੈ।